ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਅੱਜ ਦਾ ਵੀਡੀਓ ਵਲੌਗ ਆ ਜਿਹੜਾ ਆਪਾਂ ਸੂਟਾਂ ਤੋਂ ਹੀ ਸ਼ੁਰੂ ਕਰ ਰਹੇ ਹਾਂ, ਭੈਣਾਂ ਲਈ ਖਾਸ ਆ ਜੀ ਅੱਜ ਦਾ ਵਲੌਗ। ਤੇ ਆਪਾਂ ਸੂਟਾਂ ਤੋਂ ਸ਼ੁਰੂ ਕਰ ਰਹੇ ਹਾਂ ਜੀ। ਅੱਜ ਦਿਖਾ ਰਹੇ ਹਾਂ ਆਪਾਂ ਫੁਲਕਾਰੀ ਵਾਲੇ ਸੂਟ। ਬਹੁਤ ਸੋਹਣੇ ਸੂਟ ਨੇ ਜੀ ਫੁਲਕਾਰੀ ਵਾਲੇ। ਜਿਹੜੇ ਇਹਦੇ ਵਿੱਚ ਕਲਰ ਹੈਗਾ ਸੀਗਾ ਇਹ ਡਾਰਕ ਔਰੰਜ ਹਨਾ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆ ਇਹ। ਤੇ ਫੁਲਕਾਰੀ ਵਰਕ ਹੋਇਆ ਹੋਇਆ ਇਹਦੇ ਉੱਪਰ। ਜਿਹੜਾ ਇਹਦਾ ਫੈਬਰਿਕ ਆ ਉਹ ਹੈਗਾ ਜੀ ਖਾਦੀ ਦਾ, ਬਹੁਤ ਸੌਫਟ ਜੀ ਖਾਦੀ ਆ, ਬਹੁਤ ਸੋਹਣਾ ਫੈਬਰਿਕ ਆ ਇਹਦਾ। ਤੇ ਇਹਦੇ ਨਾਲ ਸਲਵਾਰ ਹੈਗੀ ਜਿਹੜੀ ਉਹ ਸਕਿਨ ਆ ਜੀ, ਸਕਿਨ ਵੀ ਨਹੀਂ ਕਹਿ ਸਕਦੇ ਆਪਾਂ, ਥੋੜ੍ਹਾ ਜਿਹਾ ਹੋਰ ਜਿਹਾ ਕਲਰ ਆ, ਉਹ ਵੀ ਬੜਾ ਪਿਆਰਾ ਪਿਆਰਾ ਜਿਹਾ ਜਿਹੜਾ ਇਹਦੇ ਨਾਲ ਕੰਬੀਨੇਸ਼ਨ ਕੀਤਾ ਗਿਆ, ਠੀਕ ਹੈ ਜੀ। ਇਹਦੇ ਨਾਲ ਦੇ ਬਹੁਤ ਸੂਟ ਹੁਣ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਆ ਜਿਹੜਾ ਉਹ ਚੱਲਣਾ ਗਾ, ਬਹੁਤ ਜ਼ਿਆਦਾ ਉਹ ਹੋਏ ਨੇਗੇ ਸੇਲ। ਤੇ ਸਾਰਿਆਂ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦੀ ਹਾਂ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੇ ਵੀਡੀਓ ਬਲੌਗ ਹੁੰਦੇ ਨੇ ਜੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਇਹਨਾਂ ਤੇ, ਹਨਾ। ਤੇ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ, ਲਾਈਕ ਵੀ, ਸ਼ੇਅਰ ਵੀ ਤੇ ਕਮੈਂਟ ਵੀ, ਠੀਕ ਹੈ ਜੀ। ਆਹ ਦੇਖੋ, ਗਲੇ ਤੇ ਵਰਕ ਹੋਇਆ ਹੋਇਆ ਹੈ ਤੇ ਸਾਰੇ ਫਰੰਟ ਪੱਲੇ ਤੇ ਵੀ ਬਹੁਤ ਸੋਹਣਾ ਵਰਕ ਫੁਲਕਾਰੀ ਦਾ ਹੋਇਆ ਹੋਇਆ ਹੈ। ਪੱਲੇ ਤੇ ਵੀ ਬੇਲ ਪਈ ਹੋਈ ਹੈ ਫੁਲਕਾਰੀ ਦੀ, ਠੀਕ ਹੈ ਜੀ। ਕੱਪੜਾ ਮੈਨੂੰ ਬਹੁਤ ਵਧੀਆ ਲੱਗਿਆ, ਸੌਫਟ ਜਿਹਾ ਕੱਪੜਾ ਬਿਲਕੁਲ। ਇੱਕ ਖਾਦੀ ਹੁੰਦਾ ਜੀ ਹੋਰ ਕੱਪੜਾ ਥੋੜ੍ਹਾ ਜਿਹਾ, ਤੇ ਇਹ ਕੱਪੜਾ ਜਿਹੜਾ ਬਿਲਕੁਲ ਉਹ ਹੈਗਾ ਸੌਫਟ ਜਿਹਾ। ਆਹ ਜਿਹੜੀ ਸਲਵਾਰ ਹੈ, ਬਾਟਮ ਹੈ ਇਹਦੀ, ਇਹਦਾ ਕੱਪੜਾ ਹੀ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਲਾਈਨਿੰਗ ਲੱਗਣੀ ਹੈ ਇਹਦੇ ਨੀਚੇ, ਲਾਈਨਿੰਗ ਆਪਾਂ ਦੂਜੀ ਥੋੜ੍ਹੀ ਘੱਟ ਰੇਟ ਵਾਲੀ ਵੀ ਲਗਾ ਸਕਦੇ ਹਾਂ ਇਹਦੇ ਵਿੱਚ, ਸੂਟ ਦੇ ਵਿੱਚ ਉਹ ਵੀ ਚੱਲ ਜੂਗੀ, ਠੀਕ ਹੈ ਜੀ। 2.5-2.5 ਮੀਟਰ ਦੀ ਕੱਟ ਆ, ਬਹੁਤ ਸੋਹਣਾ ਸੂਟ ਆ ਜੀ। ਬਟ ਇਹ ਕਲਰ ਜਿੰਨੇ ਵੀ ਆਏ ਸੀ ਸਾਰੇ ਸੇਲ ਹੋ ਚੁੱਕੇ ਨੇ। ਇਹ ਕਲਰ ਆਪਾਂ ਰੱਖਿਆ ਜੀ ਆਪਦੇ ਲਈ, ਆਪ ਹੀ ਸਮਾਉਣਾ ਹੈਗਾ ਤੇ ਮੈਨੂੰ ਸੋਹਣਾ ਲੱਗਿਆ। ਮੈਂ ਕਿਹਾ ਚਲੋ ਟਾਈ ਡਾਈ ਇਹਦੇ ਨਾਲ ਦੁਪੱਟਾ ਕਰਵਾ ਲੂੰਗੀ, ਵਧੀਆ ਲੱਗੂਗਾ। ਤੇ ਦੂਜਾ ਕਲਰ ਆਇਆ ਹੈਗਾ ਜੀ ਇਹਦੇ ਵਿੱਚ ਕੌਫੀ ਤੇ ਕਰੀਮ ਦੇ ਕੰਬੀਨੇਸ਼ਨ ਦਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਸੀਗਾ ਜੀ ਇਹ ਸੂਟ, ਇਹ ਹਜੇ ਆਪਣੇ ਕੋਲ ਅਵੇਲੇਬਲ ਹੈਗੇ ਨੇ। ਜੇ ਕਿਸੇ ਵੀ ਭੈਣ ਨੇ ਲੈਣੇ ਹੋਣ, ਬਾਈ ਕਰਨੇ ਹੋਣ ਤਾਂ ਕਰ ਸਕਦੇ ਹੋ। ਆਪਣਾ ਜਿਹੜਾ ਕੰਟੈਕਟ ਨੰਬਰ ਆ ਜੀ ਆਪਾਂ ਸਕਰੀਨ ਦੇ ਉੱਪਰ ਦੇ ਦਾਂਗੇ ਤੇ ਉੱਥੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ WhatsApp ਤੇ, ਤੇ WhatsApp ਕਾਲ ਵੀ ਕਰ ਸਕਦੇ ਨੇ ਮੇਰੀਆਂ ਭੈਣਾਂ, ਠੀਕ ਹੈ ਜੀ। ਇਹ ਕੌਫੀ ਦੇ ਵਿੱਚ, ਕੌਫੀ ਤੇ ਕਰੀਮ ਦਾ ਕੰਬੀਨੇਸ਼ਨ ਬਹੁਤ ਸੋਹਣਾ ਹੋਇਆ ਇਹਦਾ ਸੂਟ ਦਾ। ਔਰੰਜ ਦੇ ਵਿੱਚ ਸਿਰਫ ਇੱਕ ਲਾਸਟ ਕਲਰ ਉਹੀ ਰਹਿ ਰਿਹਾ ਸੀਗਾ, ਉਹੀ ਆਪਾਂ ਫਿਰ ਘਰੇ ਰੱਖ ਲਿਆ ਸੀਗਾ ਸੂਟ। ਤੇ ਕੌਫੀ ਦੇ ਵਿੱਚ ਆਏ ਨੇ, ਕਿਉਂਕਿ ਉਹ ਦੂਜਿਆਂ ਦਾ ਜਿਹੜਾ ਫੈਬਰਿਕ ਸੀਗਾ ਉਹ ਆਪਾਂ ਨੂੰ ਫੈਬਰਿਕ ਨਹੀਂ ਮਿਲਿਆ ਉਹ ਕਲਰ ਦੇ ਵਿੱਚ, ਤਾਂ ਕਰਕੇ ਆਪਾਂ ਕੌਫੀ ਤੇ ਕਰੀਮ ਦੇ ਰੈਡੀ ਕਰਵਾ ਲਏ ਸੂਟ ਜੀ।
ਜਲਦੀ ਜਲਦੀ ਬਾਏ ਕਰ ਲਿਓ ਜਿਹੜੀਆਂ ਭੈਣਾਂ ਨੇ ਕਰਨਾ ਹੋਊਗਾ, ਕਿਉਂਕਿ ਸਟੱਫ ਆ ਜਿਹੜਾ ਬਹੁਤ ਜਲਦੀ ਜਲਦੀ ਲੰਘ ਜਾਂਦਾ ਜੀ। ਕਈ ਵਾਰ ਸੂਟ ਇੰਨੇ ਜ਼ਿਆਦਾ ਵਧੀਆ ਲੱਗਦੇ ਨੇ ਹਰ ਇੱਕ ਭੈਣ ਨੂੰ ਨਾ, ਉਹ ਸਟੱਫ ਆ ਜਿਹੜਾ ਇੱਕ ਮਿੰਟ ਨਹੀਂ ਰੁਕਦਾ ਹੈਗਾ। ਤਾਂ ਕਰਕੇ ਜੀ ਜਲਦੀ ਜਲਦੀ ਚੱਕ ਲਿਓ ਫੋਨ ਤੇ ਕਰ ਲਿਓ ਆਰਡਰ ਸੂਟਾਂ ਨੂੰ। ਹਫਤੇ ਦੇ ਵਿੱਚ ਇੱਕ ਹਫਤਾ ਲੱਗਦਾ ਜੀ ਪਾਰਸਲ ਪਹੁੰਚਣ ਨੂੰ। ਤੇ ਇਹਦੇ ਨਾਲ ਆਪਾਂ ਦੁਪੱਟੇ ਤਾਂ ਨਹੀਂ ਲਗਾਏ ਕਿਉਂਕਿ ਕਿਸੇ ਭੈਣ ਦੀ ਆਪਣੀ ਇੱਛਾ ਹੁੰਦੀ ਹੈ ਵੀ ਇੱਕ ਕਲਰ 'ਚ ਦੁਪੱਟਾ ਰੱਖਣਾ ਜਾਂ ਟਾਈ ਡਾਈ ਕਰਨਾ ਹੈ ਨਾ, ਜਾਂ ਨਾਲ ਕੋਈ ਹੋਰ ਕਲਰ, ਮਤਲਬ ਫੁਲਕਾਰੀ ਟਾਈਪ ਕੋਈ ਦੁਪੱਟਾ ਲੈਣਾ ਹੋਵੇ, ਤਾਂ ਕਰਕੇ ਜੀ ਆਪਾਂ ਦੁਪੱਟੇ ਨਹੀਂ ਲਾਏ। ਵਿਦਆਊਟ ਦੁਪੱਟੇ ਤੋਂ ਇਹ ਸੂਟ ਨੇ, ਠੀਕ ਆ ਜੀ। ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਚਲੋ ਬੈਠੇ ਸੀਗੇ, ਗੱਲਾਂ ਬਾਤਾਂ ਕਰਦੇ ਸੀਗੇ। ਮੈਨੂੰ ਵੋਇਸ ਤਾਂ ਦੇਣੀ ਪੈਂਦੀ ਹੈ ਜੀ, ਜਿਹੜਾ ਪੱਖਾ ਹੈ, ਪੱਖੇ ਦੀ ਬਹੁਤ ਜ਼ਿਆਦਾ ਆਵਾਜ਼ ਆਉਂਦੀ ਆ, ਤਾਂ ਕਰਕੇ ਇਹਦੇ ਲਈ ਸੌਰੀ ਜੀ, ਮੈਨੂੰ ਵੋਇਸ ਆ ਜਿਹੜੀ ਬਾਅਦ ਦੇ ਵਿੱਚ ਵੀਡੀਓ ਵਲੌਗ ਨੂੰ ਦੇਣੀ ਪੈਂਦੀ ਆ। ਤੇ ਆਪਾਂ ਇਹਨਾਂ ਸੂਟਾਂ ਦੀ ਨਾਲ ਦੀ ਨਾਲ ਹੀ ਮੈਂ ਕਿਹਾ ਚਲੋ ਤਹਿਆਂ ਵੀ ਕਰ ਦਿੰਦੇ ਆ। ਵੀਡੀਓ ਵਲੌਗ ਜਿਹੜੀ ਆਪਾਂ ਸੂਟਾਂ ਦਾ ਬਣਾ ਲਿਆ ਸੀਗਾ, ਨਾਲ ਨਾਲ ਤਹਿਆਂ ਵੀ ਕਰ ਦਿੰਦੇ ਆ ਜੀ। ਇਹ ਤੋਂ ਬਾਅਦ ਦੇ ਵਿੱਚ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਘੱਗਰਾ ਜਿਹੜਾ ਰੈਡੀ ਕੀਤਾ ਹੈਗਾ। ਪਹਿਲਾਂ ਵੀ ਰੈਡੀ ਕੀਤੇ ਸੀ ਇਹਦੇ ਨਾਲ ਦੇ ਘੱਗਰੇ, ਉਹ ਆਪਣੇ ਸੇਲ ਹੋ ਗਏ ਸੀ, ਕਿਉਂਕਿ ਹੁਣ ਅੱਗੇ ਅੱਗੇ ਫੰਕਸ਼ਨ ਆਉਣੇ ਨੇ, ਮੈਰਿਜਾਂ ਵਗੈਰਾ ਆਉਣੀਆਂ ਨੇ, ਹੈ ਨਾ ਜੀ। ਤੇ ਤਾਂ ਕਰਕੇ ਆਪਾਂ ਨਾਲ ਦੀ ਨਾਲ ਘੱਗਰੇ ਵੀ, ਸੂਟਾਂ ਦੇ ਨਾਲ ਨਾਲ ਆਪਾਂ ਘੱਗਰੇ ਵੀ ਰੈਡੀ ਕੀਤੇ ਨੇ। ਬਹੁਤ ਜ਼ਿਆਦਾ ਸੋਹਣੇ ਸੋਹਣੇ ਘੱਗਰੇ ਆਪਾਂ ਤਿਆਰ ਕਰਾਂਗੇ। ਤੇ ਅੱਜ ਫਿਲਹਾਲ ਆਪਾਂ ਇੱਕ ਘੱਗਰਾ ਦਿਖਾ ਦਿੰਦੇ ਹਾਂ ਤੁਹਾਨੂੰ ਜਿਹੜਾ ਆਪਾਂ ਅੱਜ ਬਣਾਇਆ ਹੈ, ਠੀਕ ਹੈ ਜੀ। ਤੇ ਆਪਾਂ ਪਹਿਲਾਂ ਚਲੋ ਕੋਈ ਗੱਲ ਨਹੀਂ, ਇਹਨਾਂ ਦੀਆਂ ਤਹਿਆਂ ਕਰ ਦਈਏ, ਸੂਟਾਂ ਦੀਆਂ ਤਹਿਆਂ ਕਰਕੇ ਇਹਨਾਂ ਨੂੰ ਸਾਂਭ ਦਈਏ, ਹੈ ਨਾ, ਲਿਫਾਫੇ ਦੇ ਵਿੱਚ। ਫਿਰ ਉਹ ਤੋਂ ਬਾਅਦ ਦੇ ਵਿੱਚ ਤੁਹਾਨੂੰ ਘੱਗਰਾ ਵੀ ਦਿਖਾਉਂਦੇ ਹਾਂ। ਹਰਮਨ ਬਾਹਰੇ ਬੈਠਾ ਸੀਗਾ ਬਰਾਂਡੇ ਦੇ ਵਿੱਚ। ਮੈਂ ਕਿਹਾ ਮੈਂ ਵੀਡੀਓ ਬਣਾ ਲਾਂ ਪੁੱਤ, ਤੂੰ ਬਾਹਰੇ ਬਹਿ ਜਾ। ਬਟ ਮੈਂ ਉਹਨੂੰ ਕਿਹਾ ਵੀ ਸੀਗਾ, ਮੈਂ ਕਿਹਾ ਏਸੀ ਲਾ ਲਾ, ਹਨਾ, ਏਸੀ ਲਾ ਕੇ ਅੰਦਰ ਬਹਿ ਜਾ, ਆ ਜਾ ਮੇਰੇ ਕੋਲੇ। ਉਹ ਕਹਿੰਦਾ ਮੰਮੀ ਨਹੀਂ, ਵੀ ਮੇਰੇ ਫੋਨ ਦੀ ਆਵਾਜ਼ ਆ ਜਿਹੜੀ ਫਿਰ ਤੁਹਾਨੂੰ ਆਉਣੀ ਹੈ, ਫਿਰ ਤੁਸੀਂ ਬੋਲੋਗੇ, ਹਨਾ, ਵੀ ਮੇਰੀ ਵੀਡੀਓ ਦੇ ਵਿੱਚ ਤੇਰੇ ਫੋਨ ਦੀ ਆਵਾਜ਼ ਆਉਂਦੀ ਆ, ਤਾਂ ਮੈਂ ਬਾਹਰੇ ਸਹੀ ਆ, ਤੁਸੀਂ ਬਣਾ ਲਓ ਵੀਡੀਓ, ਫਿਰ ਮੈਂ ਅੰਦਰ ਆ ਜਾਊਂਗਾ। ਤੇ ਉਹ ਬਾਹਰੇ ਬੈਠਾ ਸੀ। ਸਵੇਰ ਦੇ ਕੰਮ ਆਪਾਂ ਜਲਦੀ ਜਲਦੀ ਕਰਕੇ ਵੀਡੀਓ ਵਲੌਗ ਆ ਜਿਹੜਾ ਬਣਾਉਣਾ ਸ਼ੁਰੂ ਕਰਤਾ ਸੀਗਾ। ਮੈਨੂੰ ਇਹ ਹੋਇਆ, ਮੈਂ ਕਿਹਾ ਚਲੋ ਅੱਜ ਆਪਾਂ ਵੀਡੀਓ ਦੇ ਵਿੱਚ ਨਾ ਸੂਟ ਹੀ ਦਿਖਾਉਂਦੇ ਆ ਮੇਰੀਆਂ ਭੈਣਾਂ ਨੂੰ, ਤੇ ਆਪਾਂ ਸੂਟ ਦਿਖਾ ਦਿੰਨੇ ਆ। ਤੇ ਚਲੋ ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਤਹਿ ਕਰ ਦਿੰਦੇ ਹਾਂ। ਇੱਕ ਸਾਡਾ ਸੱਚੀ ਡੌਗੀ ਆ ਨਾ ਜਿਹੜਾ, ਜੇ ਮੈਂ ਕਦੇ ਵੀਡੀਓ ਵਲੌਗ ਬਣਾਵਾਂ ਉਦੋਂ ਵੀ ਇਹਦੇ ਘਰਾੜੇ ਚੱਲਦੇ ਨੇ। ਹੁਣ ਮੈਂ ਵੋਇਸ ਬਾਅਦ ਦੇ ਵਿੱਚ ਦੇ ਰਹੀ ਸੀ ਤਾਂ ਉਦੋਂ ਵੀ ਇਹਦੇ ਘਰਾੜੇ ਚੱਲ ਰਹੇ ਸੀ। ਆਹ ਲਿਆ ਦਿਖਾਉਂਦੇ ਜੀ ਤੁਹਾਨੂੰ ਘੱਗਰਾ ਜਿਹੜਾ ਆਪਾਂ ਬਣਾਇਆ ਹੈਗਾ। 7 ਮੀਟਰ ਦਾ ਘੱਗਰਾ ਬਣਾਇਆ ਜੀ ਆਪਾਂ ਨੇ, ਬਹੁਤ ਸੋਹਣਾ ਭਾਰੀ ਤੇ ਵਲਾਂ ਵਾਲਾ ਬਣਿਆ। ਕੱਪੜਾ ਇਹਦਾ ਆਪਾਂ ਲਾਇਆ ਹੈਗਾ ਕਰੇਪ ਦਾ, ਬਹੁਤ ਸੋਹਣਾ ਕੱਪੜਾ। ਪਹਿਲਾਂ ਆਪਾਂ ਸਾਟਨ ਦੇ ਬਣਾਏ ਸੀਗੇ ਤੇ ਆਪਾਂ ਫਿਰ ਹੁਣ ਨਵੇਂ ਫੈਬਰਿਕ ਦੇ ਵਿੱਚ ਬਣਾ ਰਹੇ ਹਾਂ ਕਰੇਪ ਦੇ ਵਿੱਚ। ਕਰੇਪ ਆਪਾਂ ਨੂੰ ਵੀ ਪਤਾ ਜੀ, ਹਰ ਇੱਕ ਕੱਪੜੇ ਦਾ ਆਪਾਂ ਨੂੰ ਪਤਾ ਹੁੰਦਾ ਵੀ ਕਿਹੜੇ ਕਿਹੜੇ ਰੇਟ ਆਉਂਦਾ, ਹਨਾ। ਇਹ ਕਰੇਪ ਹੈ ਜਿਹੜੀ ਆਪਾਂ ਵਧੀਆ ਹੀ ਲਿਆ ਕੇ ਘੱਗਰਾ ਬਣਾਇਆ, ਬਹੁਤ ਸੋਹਣੇ ਲੱਗਦੇ ਨੇ, ਕਿਉਂਕਿ ਜਾਗੋ ਵਾਲੇ ਘੱਗਰੇ ਜਿੰਨਾ ਵਧੀਆ ਵਲ ਹੋਣਗੇ ਉਨੇ ਜ਼ਿਆਦਾ ਵਧੀਆ ਲੱਗਦੇ ਨੇ ਜੀ। ਆਪਾਂ ਰੈਡੀ ਕੀਤਾ ਇਹ ਕਰੇਪ ਦੇ ਵਿੱਚ ਘੱਗਰਾ, 7 ਮੀਟਰ ਇਹਨੂੰ ਕੱਪੜਾ ਲਾਇਆ ਗਿਆ।
ਤੇ ਬਹੁਤ ਹੈਵੀ ਘੱਗਰਾ ਹੋਇਆ, ਬਹੁਤ ਸੋਹਣਾ ਹੋਇਆ, ਮਤਲਬ ਵਲ ਨੇ ਜਿਹੜੇ ਬਹੁਤ ਭਾਰੀ ਪਏ ਨੇ। ਨਾਲ ਹੀ ਇਹਦਾ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਨੀਚੇ ਇਹਦੇ ਲਾਈ ਹੈ ਗੋਲਡਨ ਲੈਸ ਆਪਾਂ ਨੇ, ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਦੁਪੱਟਾ ਜਿਹੜਾ ਸੇਮ ਇਹੀ ਕਲਰ ਦਾ ਤਿਆਰ ਕੀਤਾ ਹੈਗਾ। ਆਹ ਦੇਖੋ ਜੀ, ਜਿਹੜੀ ਨੀਚੇ ਘੱਗਰੇ ਦੇ ਨੀਚੇ ਜਿਹੜੀ ਲੈਸ ਲਗਾਈ ਆ, ਉਹਦੇ ਨਾਲ ਦੀ ਲੈਸ ਹੀ ਸੇਮ ਆਪਾਂ ਦੁਪੱਟੇ ਤੇ ਲਾਈ ਆ। ਤੇ ਦੁਪੱਟੇ ਤੇ ਲੈਸ ਸੇਮ ਲਾਈ ਆ, ਉਹਦੇ ਨਾਲ ਆਪਾਂ ਮੋਤੀਆਂ ਨਾਲ ਵਾਲੀ ਲੈਸ ਲਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਬਹੁਤ ਸੋਹਣਾ ਲੱਗਦਾ, ਕਿਉਂਕਿ ਜਿਹੜਾ ਇਹ ਕਲਰ ਆ ਜੀ, ਦੇਖੋ ਔਰੰਜ ਦੇ ਨਾਲ ਆਪਾਂ ਕਈ ਕਲਰਾਂ ਦੇ ਨਾਲ, ਡਾਰਕ ਕਲਰ ਜਿਹੜਾ ਹੁੰਦਾ ਨਾ, ਉਹਦੇ ਨਾਲ ਕੋਈ ਵੀ ਮਤਲਬ ਕੰਬੀਨੇਸ਼ਨ ਕਰ ਲਓ, ਬਹੁਤ ਸੋਹਣਾ ਲੱਗਦਾ ਹੈਗਾ। ਤੇ ਆਪਾਂ ਸੇਮ ਸੇਮ ਲਾਈ ਹੈ ਜੀ। ਆ ਦੇਖੋ ਘੱਗਰੇ ਤੇ ਬਾਕੀ ਹੋਰ ਘੱਗਰੇ ਵੀ ਆਪਾਂ ਰੈਡੀ ਕਰਾਂਗੇ ਸੋਹਣੇ ਸੋਹਣੇ ਜਿਹੇ। ਤੇ ਮੇਰੀਆਂ ਭੈਣਾਂ ਜ਼ਰੂਰ ਦੱਸਿਓ ਜੀ ਤੁਹਾਨੂੰ ਘੱਗਰੇ ਤੇ ਸੂਟ ਕਿਵੇਂ ਲੱਗੇ, ਠੀਕ ਹੈ ਜੀ। ਤੇ ਚੈਨਲ ਨੂੰ ਵੀ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਅੱਗੇ ਸੋਹਣੇ ਸੋਹਣੇ ਘੱਗਰੇ ਤੇ ਸੂਟ ਦੇਖਣ ਲਈ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਇਹਨਾਂ ਨੂੰ ਆਪਾਂ ਤੈਅ ਕਰਕੇ ਰੱਖਦੇ ਨਾਲ ਦੀ ਨਾਲ, ਹਨਾ। ਕੰਮ ਤਾਂ ਜੀ ਦੇਖੋ ਕੋਈ, ਡਿਪਟੀ ਹਟ ਜਾ, ਸਾਡਾ ਡਿਪਟੀ ਨਹੀਂ ਸਾਰਦਾ। ਇਹ ਕਮਰੇ ਬਿਨਾਂ ਤਾਂ ਇਹ ਬਿਲਕੁਲ ਨਹੀਂ ਸਾਰਦਾ। ਇਹਨੂੰ ਇਹੀ ਜਿਹੀ ਆਦਤ ਬਣੀ ਹੈ ਨਾ ਵੀ ਇਹ ਠੰਡਾ ਰਹਿੰਦਾ ਹਨਾ, ਏਸੀ ਲੱਗਿਆ ਹੁੰਦਾ, ਇਹ ਵੀ ਉਰੀ ਆ ਕੇ ਬਹਿੰਦਾ। ਅੱਜ ਤਾਂ ਵਿਚਾਰਾ ਹਰਮਨ ਆ ਮੇਰੇ ਵੀਡੀਓ ਵਲੌਗ ਦੇ ਚੱਕਰ ਦੇ ਵਿੱਚ ਉੱਧਰ ਬਾਹਰੇ ਬੈਠਾ ਜਵਾਕ ਉਹ। ਕਿਉਂਕਿ ਮੈਨੂੰ ਇਹ ਹੋ ਗਿਆ ਜੀ ਹੁਣ, ਕਿਉਂਕਿ ਠੰਡ ਹੋ ਜਾਊਗੀ ਨਾ, ਤਾਂ ਕਰਕੇ ਵੀ ਫਿਰ ਉੱਧਰਲੇ ਕਮਰੇ 'ਚ ਸਹੀ ਰਹੂਗਾ ਇਹਨਾਂ ਨੂੰ। ਤੇ ਉੱਧਰ ਹਨੇਰਾ ਜਿਹਾ ਆਉਣ ਕਰਕੇ ਮੈਨੂੰ ਬਹੁਤ ਬਹੁਤ ਔਖਾ ਸੀਗਾ, ਠੀਕ ਹੈ ਜੀ। ਤੇ ਕਈ ਵਾਰ ਤਾਂ ਹਰਮਨ ਵਿਹਲਾ ਮੂਡ ਤੇ ਆਈ ਹੁੰਦਾ, ਹਰਮਨ ਵੀ ਕਰ ਦਿੰਦਾ ਬੈਠਾ ਬੈਠਾ ਤੈਹਾਂ, ਕਹਿ ਦਿੰਦਾ, "ਮੰਮੀ ਮੈਂ ਕਰਾਂ।" ਬਹੁਤ ਸੋਹਣੀਆਂ ਤੈਹਾਂ ਕਰਦਾ ਹਰਮਨ ਸੂਟਾਂ ਦੀਆਂ।
ਤੇ ਆਪਾਂ ਹੁਣ ਇਹਨਾਂ ਦੀ ਕਰ ਦਿੱਤੀਆਂ ਨੇ ਤਹਿਆਂ। ਤੇ ਹਰਮਨ ਨੂੰ ਵਿਚਾਰੇ ਨੂੰ ਕਹਿੰਦੀ ਆ ਵੀ ਅੰਦਰ ਆ ਜਾ, ਏਸੀ ਲਾ ਲਾ, ਹਨਾ। ਏਸੀ ਵੀ ਨਹੀਂ ਮੈਂ ਤਾਂ ਲਾਇਆ ਵੀਡੀਓ ਬਲੌਗ ਦੇ ਚੱਕਰ ਦੇ ਵਿੱਚ, ਨਹੀਂ ਫਿਰ ਉਹਦੀ ਖੜਕ ਆਵਾਜ਼ ਆਉਂਦੀ ਆਉਂਦੀ ਹੈ ਜੀ ਏਸੀ ਦੀ, ਹਨਾ, ਤਾਂ ਕਰਕੇ। ਹਰਮਨ, ਉਰੇ ਆ ਜਾ, ਮੈਂ ਏਸੀ ਲਾਉਣੀ ਆ ਪੁੱਤ। ਆਹ ਦੋਨੇ ਜਿਹੜੇ ਮੇਜ਼ ਤੇ ਸਿਰਹਾਣੇ ਪਏ ਨੇ, ਇਹ ਚੱਕ ਲਈ। ਮੇਰੇ ਇੱਧਰ ਵੀ ਇੰਨਾ ਮੇਜ਼ ਭਰਿਆ ਪਿਆ ਸਮਾਨ ਨਾਲ, ਪ੍ਰੈਸ ਵਾਲਾ ਟੇਬਲ। ਤੇ ਜਵਾਕ ਨੂੰ ਦਿੰਦੇ ਆ ਜੀ ਆਪਾਂ ਹੁਣ ਚਾਹ ਪਾਣੀ। ਚਾਹ ਪਾਣੀ, ਸੇਬ ਪਏ ਨੇ ਕਈ ਦਿਨਾਂ, 2, 4, 5 ਦਿਨਾਂ ਦੇ, ਉਹ ਦਿੰਦੇ ਆ ਹੁਣ ਮੈਂ ਹਰਮਨ ਨੂੰ। ਅਰੇ ਖਾਤਰ ਵਿਚਾਰਾ ਸਾਡਾ ਡਿਪਟੀ ਪਤਾ ਨਹੀਂ ਅੱਜ ਬਿਮਾਰ ਹੋ ਗਿਆ ਫੇਰ। ਤੇ ਚਲੋ ਹੁਣ ਹਰਮਨ ਨੂੰ ਦਿੰਨੀ ਆ ਮੈਂ ਸੇਬ ਕੱਟ ਕੇ, ਕਿਉਂਕਿ ਚਾਹ ਨਹੀਂ ਬਣਾਉਂਦੇ ਜੇ ਹੁਣ ਅਸੀਂ। ਚਾਹ ਦਿੱਤੀ ਹੈ, ਬਹੁਤ ਜ਼ਿਆਦਾ ਘੱਟ ਕਰਤੀ ਮਾਂ ਪੁੱਤਾਂ ਨੇ ਚਾਹ। ਹੁਣ ਮੈਂ ਸੇਬ ਧੋ ਕੇ ਇਹਨਾਂ ਨੂੰ ਸੇਬ ਦਿੰਨੀ ਆ ਕੱਟ ਕੇ, ਕਾਲਾ ਨੂਣ ਲਾ ਕੇ। ਠੀਕ ਹੈ ਜੀ।